ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ। ਇਸ ਥਲ ਮੁਕਤ ਭਏ ਸਿੱਖ 40, ਜੇ ਨਿਸ਼ਪਾਪ ਘਾਲ ਬਹੁ ਘਾਲੀ। ਸਿੰਘਾਂ ਦੇ ਵੱਲੋਂ ਇਸ ਜਿਹੜੀ ਢਾਬ ਦੇ ਉੱਪਰ ਕਬਜ਼ਾ ਕਰਕੇ ਆ ਰਹੀ ਵਜ਼ੀਰ ਖਾਨ ਦੀ ਫੌਜ ਦੇ ਨਾਲ ਜੰਗ ਕੀਤੀ ਜਾਂਦੀ ਹੈ। ਇੰਨੀ ਭਰਵੀਂ ਜੰਗ ਸਿੱਖ ਕਰਦੇ ਹਨ ਕਿ ਇਸ ਜੰਗ ਦੇ ਵਿੱਚ ਵਜ਼ੀਰ ਖਾਨ ਦੀਆਂ ਫੌਜਾਂ ਇੱਕ ਦਿਨ ਦੇ ਵਿੱਚ ਹੀ ਹੈ ਜਿਹੜੀਆਂ ਹਾਰ ਕੇ ਪਿੱਛੇ ਮੁੜਨ ਲਈ ਵਾਪਸ ਮਜਬੂਰ ਹੋ ਜਾਂਦੀਆਂ। ਵਣ ਸਾਹਿਬ ਦੇ ਨਾਲ ਸਤਿਗੁਰਾਂ ਜੀ ਨੇ ਘੋੜਾ ਬੰਨ੍ਹਣਾ ਕੀਤਾ ਤਾਂ ਸਹਿਕ ਰਹੇ ਭਾਈ ਮਹਾਂ ਸਿੰਘ ਜੀ ਨੂੰ ਆਪਣੀ ਗੋਦ ਵਿੱਚ ਲੈਣਾ ਕੀਤਾ। ਸਤਿਗੁਰਾਂ ਜੀ ਨੇ ਉਹਨਾਂ ਤੋਂ ਆਖਰੀ ਇੱਛਾ ਪੁੱਛੀ ਤਾਂ ਭਾਈ ਮਹਾਂ ਸਿੰਘ ਨੇ ਕਿਹਾ, ਸਤਿਗੁਰੂ ਜੀਓ, ਜੇ ਤਰੁੱਠੇ ਹੋ ਤਾਂ ਕਿਰਪਾ ਕਰਕੇ ਟੁੱਟੀ ਗੰਢ ਲਵੋ, ਬੇਦਾਵੇ ਪਾੜ ਦਿਓ। ਤਾਂ ਮਹਾਰਾਜ ਜੀ ਨੇ ਬੇਦਾਵਾ ਪਾੜ ਕੇ ਉਹਨਾਂ ਸਿੱਖਾਂ ਦੀ ਟੁੱਟੀ ਗੰਢ ਲਈ। ਇਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਭਾਈ ਮਹਾਂ ਸਿੰਘ ਜੀ ਨੂੰ ਸਤਿਗੁਰਾਂ ਜੀ ਨੇ ਮੁਕਤਿਆਂ ਦਾ ਵਰ ਦਿੱਤਾ, ਉਹਨਾਂ ਨੂੰ 4 5 ਹਜ਼ਾਰੀ, 10 ਹਜ਼ਾਰੀ, 20,000 ਦੇ ਖਿਤਾਬ ਸਤਿਗੁਰਾਂ ਜੀ ਨੇ ਬਖਸ਼ੇ। ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਇਹਨਾਂ ਸਾਰੇ ਪਿਆਰੇ ਸਿੰਘਾਂ ਦਾ ਸੰਸਕਾਰ ਆਪਣੇ ਹੱਥੀਂ ਕੀਤਾ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨਾਲ ਸੰਗਤਾਂ ਉਹਨਾਂ ਨੂੰ ਚੇਤੇ ਕਰਦੀਆਂ।
ਮੇਲਾ ਮਾਘੀ ਮਨਾਇਆ ਕਿਉਂ ਜਾਂਦਾ ਹੈਗਾ ਔਰ ਇਤਿਹਾਸ ਕੀ ਆ ਜਿਸ ਸਥਾਨ ਤੇ ਆਪਾਂ ਖੜੇ ਹੈਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ। ਇਸ ਥਲ ਮੁਕਤ ਭਏ ਸਿੱਖ 40, ਜੇ ਨਿਸ਼ਪਾਪ ਘਾਲ ਬਹੁ ਘਾਲੀ। ਇਹਨਾਂ ਮਹਾਂਵਾਕਾਂ ਅਨੁਸਾਰ ਉਹ 40 ਮੁਕਤੇ ਜਿਹੜੇ ਕਿਸੇ ਵੇਲੇ ਅਨੰਦਪੁਰ ਸਾਹਿਬ ਬੇਦਾਵੇ ਲਿਖੇ ਗਏ, ਸਬੱਬ ਬਣਦਾ ਹੈ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ ਹੁੰਦੀਆਂ ਤਾਂ ਇਹਨਾਂ ਦਾ ਮਿਲਾਪ ਰਾਮਿਆਣੇ ਦੀ ਧਰਤੀ ਤੇ ਹੁੰਦਾ। ਜਦੋਂ ਮਹਾਰਾਜ ਨੂੰ ਪਤਾ ਲੱਗਦਾ ਪਿੱਛੇ ਵਜ਼ੀਰ ਖਾਨ ਦੀ ਫੌਜ ਚੜ੍ਹੀ ਆ ਰਹੀ ਹੈ, ਸਤਿਗੁਰੂ ਜੀ ਇਸ ਸਥਾਨ ਵੱਲ ਤੁਰ ਪੈਂਦੇ ਆ, ਤਾਂ ਇਹ ਸਿੱਖ ਵੀ ਜਿਹੜੇ ਨੇ ਭਾਈ ਮਹਾਂ ਸਿੰਘ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਸਥਾਨਾਂ ਵੱਲ ਆਉਂਦੇ ਆ। ਸਤਿਗੁਰੂ ਜੀ ਟਿੱਬੀ ਸਾਹਿਬ ਦੇ ਸਥਾਨ ਤੇ ਚਲੇ ਜਾਂਦੇ ਆ, ਤਾਂ ਇਹਨਾਂ ਸਿੰਘਾਂ ਦੇ ਵੱਲੋਂ ਇਸ ਜਿਹੜੀ ਢਾਬ ਦੇ ਉੱਪਰ ਕਬਜ਼ਾ ਕਰਕੇ ਆ ਰਹੀ ਵਜ਼ੀਰ ਖਾਨ ਦੀ ਫੌਜ ਦੇ ਨਾਲ ਜੰਗ ਕੀਤੀ ਜਾਂਦੀ ਹੈ। ਇੰਨੀ ਭਰਵੀਂ ਜੰਗ ਸਿੱਖ ਕਰਦੇ ਹਨ ਕਿ ਇਸ ਜੰਗ ਦੇ ਵਿੱਚ ਵਜ਼ੀਰ ਖਾਨ ਦੀਆਂ ਫੌਜਾਂ ਇੱਕ ਦਿਨ ਦੇ ਵਿੱਚ ਹੀ ਹੈ ਜਿਹੜੀਆਂ ਹਾਰ ਕੇ ਪਿੱਛੇ ਮੁੜਨ ਲਈ ਵਾਪਸ ਮਜਬੂਰ ਹੋ ਜਾਂਦੀਆਂ। ਸਤਿਗੁਰੂ ਜੀ ਟਿੱਬੀ ਸਾਹਿਬ ਦੇ ਸਥਾਨ ਤੋਂ ਆਪਣੇ ਸਿੰਘਾਂ ਦੀ ਮਦਦ ਵੀ ਕਰਦੇ ਰਹੇ, ਤੀਰ ਚਲਾਉਂਦੇ ਰਹੇ। ਤਾਂ ਫਿਰ ਇਸ ਸਥਾਨ ਤੇ ਆਏ, ਵਣ ਸਾਹਿਬ ਦੇ ਨਾਲ ਸਤਿਗੁਰਾਂ ਜੀ ਨੇ ਘੋੜਾ ਬੰਨਣਾ ਕੀਤਾ ਤਾਂ ਸਹਿ ਭਾਈ ਮਹਾਂ ਸਿੰਘ ਜੀ ਨੂੰ ਆਪਣੀ ਗੋਦ ਵਿੱਚ ਲੈਣਾ ਕੀਤਾ। ਜਦੋਂ ਉਹਨਾਂ ਨੂੰ ਹੋਸ਼ ਆਉਂਦੀ ਹੈ, ਸਤਿਗੁਰਾਂ ਜੀ ਨੇ ਉਹਨਾਂ ਤੋਂ ਆਖਰੀ ਇੱਛਾ ਪੁੱਛੀ ਤਾਂ ਭਾਈ ਮਹਾਂ ਸਿੰਘ ਨੇ ਕਿਹਾ, ਸਤਿਗੁਰੂ ਜੀਓ, ਜੇ ਤਰੁੱਠੇ ਹੋ ਤਾਂ ਕਿਰਪਾ ਕਰਕੇ ਟੁੱਟੀ ਗੰਢ ਲਵੋ, ਬੇਦਾਵੇ ਪਾੜ ਦਿਓ। ਤਾਂ ਮਹਾਰਾਜ ਜੀ ਨੇ ਬੇਦਾਵਾ ਪਾੜ ਕੇ ਉਹਨਾਂ ਸਿੱਖਾਂ ਦੀ ਟੁੱਟੀ ਗੰਢ ਲਈ ਤੇ ਉਹਨਾਂ ਸ਼ਹੀਦਾਂ ਦੀ ਸਾਲਾਨਾ ਯਾਦ ਦੇ ਵਿੱਚ ਇਹ ਮੇਲਾ ਮਾਘੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ।
ਕਿਹੜੇ ਕਿਹੜੇ ਸਥਾਨ ਜਿਹੜੇ ਇਸ ਪਰਿਕਰਮਾ ਦੇ ਵਿੱਚ ਹੈਗੇ ਆ, ਕੀ ਕੀ ਯਾਦ ਆ?
ਉਹਨਾਂ ਸ਼ਹੀਦਾਂ ਦੀ ਯਾਦ ਨਾਲ ਸੰਬੰਧਿਤ ਇਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਭਾਈ ਮਹਾਂ ਸਿੰਘ ਜੀ ਨੂੰ ਸਤਿਗੁਰਾਂ ਜੀ ਨੇ ਮੁਕਤਿਆਂ ਦਾ ਵਰ ਦਿੱਤਾ, ਉਹਨਾਂ ਨੂੰ 4 5 ਹਜ਼ਾਰੀ, 10 ਹਜ਼ਾਰੀ, 20,000 ਦੇ ਖਿਤਾਬ ਸਤਿਗੁਰਾਂ ਜੀ ਨੇ ਬਖਸ਼ੇ ਤੇ ਜਿੱਥੇ ਉਹਨਾਂ ਸਿੰਘਾਂ ਨੇ ਆਪਣੇ ਚਾਦਰੇ ਕਛਹਿਰੇ ਆਦਿਕ ਪਾਏ ਸਨ, ਤੰਬੂਆਂ ਦਾ ਰੂਪ ਦਿੱਤਾ ਸੀ, ਗੁਰਦੁਆਰਾ ਤੰਬੂ ਸਾਹਿਬ ਹੈ। ਮਾਈ ਭਾਗ ਕੌਰ ਜੀ, ਜਿਨ੍ਹਾਂ ਦੇ ਬਹੁਤ ਸਾਰੇ ਜ਼ਖਮ ਲੱਗੇ ਹੋਏ ਸਨ, ਉਸ ਵੇਲੇ ਬੇਹੋਸ਼ ਹੋ ਚੁੱਕੇ ਸਨ ਜਿਹੜੇ, ਉਹਨਾਂ ਦੀ ਸੰਭਾਲ ਸਤਿਗੁਰਾਂ ਜੀ ਨੇ ਕੀਤੀ। ਮਾਤਾ ਭਾਗ ਕੌਰ ਜੀ ਦਾ ਸਥਾਨ ਬਣਿਆ ਹੋਇਆ ਹੈ ਅਤੇ ਉਹ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਇਹਨਾਂ ਸਾਰੇ ਪਿਆਰੇ ਸਿੰਘਾਂ ਦਾ ਸੰਸਕਾਰ ਆਪਣੇ ਹੱਥੀਂ ਕੀਤਾ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨਾਲ ਸੰਗਤਾਂ ਉਹਨਾਂ ਨੂੰ ਚੇਤੇ ਕਰਦੀਆਂ ਹਨ।